ਘੋੜਾ ਗੁਲਬਾਗ ਤੇ ਦਿਲਬਾਗ ਉਹ ਵੀ ਇੱਥੇ ਸਤਿਗੁਰੂ ਜੀ ਦੇ ਨਾਲ ਹੀ ਇੱਥੇ ਪਹੁੰਚੇ ਨੇ। ਪਿੱਛੇ ਜੋ ਸਥਾਨ ਬਣਿਆ ਤਬੇਲਾ ਸਾਹਿਬ, ਉੱਥੇ ਸਤਿਗੁਰਾਂ ਨੇ ਘੋੜੇ ਬੰਨੇ ਤੇ ਇਸ ਸਥਾਨ ਤੇ ਅੰਦਰ ਜਿੱਥੇ ਥੜਾ ਸਾਹਿਬ ਮੌਜੂਦ ਹੈ, ਉਹ ਥੜਾ ਸੇਵਕਾਂ ਨੇ ਆਪਣੇ ਹੱਥੀਂ ਬਣਾਇਆ ਤੇ ਸਤਿਗੁਰਾਂ ਦੇ ਬਿਰਾਜਣ ਵਾਸਤੇ ਉਹ ਤਿਆਰ ਕੀਤਾ ਤੇ ਆਪ ਸਤਿਗੁਰੂ ਜੀ ਕੁਝ ਚਿਰ ਇੱਥੇ ਆਰਾਮ ਕੀਤਾ। ਹਾਂ, ਬਾਬਾ ਸੱਜਣ ਜੀ ਦੇ ਕੋਲ ਇੱਕ ਗੜਬਾ ਤੇ ਖੁੰਡੀ ਸੀਗੇ ਜਿਹੜੇ ਉਹ ਨਾਲ ਰੱਖਦੇ ਸੀ। ਤੇ ਜਦੋਂ ਉੱਥੇ ਸਤਿਗੁਰਾਂ ਨੇ ਬੇਨਤੀ ਕਰੀ ਕਿ ਤੁਹਾਡਾ ਖੂਹ ਲੱਗ ਜਾਵੇਗਾ, ਤੇ ਬਾਬਾ ਸੱਜਣ ਜੀ ਕਹਿੰਦੇ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੁਸੀਂ ਖੂਹ ਲਵਾਇਆ? ਤਾਂ ਸਤਿਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਤੁਸੀਂ ਜਿਹੜਾ ਆਪਣੀ ਖੁੰਡੀ ਤੇ ਗੜਬਾ ਇੱਥੇ ਪਤਾਲਪੁਰੀ 'ਚ ਰੱਖ ਜਾਓ ਤੇ ਪਿੰਡ ਜਾ ਕੇ ਕੱਢ ਲਿਓ। ਐਸਾ ਹੀ ਹੋਇਆ, ਇੱਥੇ ਜਦੋਂ ਖੂਹ ਚੱਲਦਾ ਸੀ ਵਿੱਚ ਗੜਬਾ ਤੇ ਖੁੰਡੀ ਉੱਥੋਂ ਫਿਰ ਕੱਢੇ ਗਏ। ਰਾਤੋਂ ਰਾਤ ਜਿਹੜਾ ਖੂਹ ਆ ਉਹ ਬਣ ਗਿਆ। ਜਦੋਂ ਬਾਬਾ ਸੱਜਣ ਜੀ ਉੱਥੋਂ ਆਉਂਦੇ ਨੇ ਤੇ ਨਗਰ ਦਾ ਇਕੱਠ ਹੁੰਦਾ, ਕਾਫੀ ਲੋਕ ਜੈ ਜੈ ਕਾਰ ਕਰਦੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ। ਤੇ ਉਹ ਖੂਹ ਅੱਜ ਵੀ ਮੌਜੂਦ ਆ, ਸੰਗਤਾਂ ਦਰਸ਼ਨ ਕਰਦੀਆਂ। ਬਾਬਾ ਸੱਜਣ ਜੀ ਨੇ ਇਹ ਵੀ ਫਿਰ ਵਰ ਮੰਗਿਆ ਸੀ ਕਿ ਇਸ ਨਗਰ ਦੇ ਵਿੱਚ ਬਾਬਾ ਜੀ ਤੰਬਾਕੂ ਛਕਣ ਵਾਲੇ, ਹੁੱਕਾ ਪੀਣ ਵਾਲੇ ਬਹੁਤ ਨੇ, ਸੋ ਕਿਰਪਾ ਕਰੋ। ਤੇ ਸਤਿਗੁਰਾਂ ਨੇ ਕਿਹਾ ਵੀ ਹੁਣ ਜਿਹੜੇ ਹੁੱਕਾ ਪੀਣ ਵਾਲੇ ਨਹੀਂ ਰਹਿਣਗੇ, ਗਾਹਾਂ ਨਹੀਂ ਹੋਣਗੇ। ਤੇ ਉਹ ਜਦੇ ਸਤਿਗੁਰਾਂ ਦੇ ਬਚਨ ਹੋਏ ਆ ਕਿ ਹੁਣ ਕੋਈ ਨਗਰ 'ਚ ਹੁੱਕਾ ਨਹੀਂ ਪੀਂਦਾ। ਉੱਥੇ 35,000 ਜਿਹੜਾ ਸ਼ਾਹੀ ਫੌਜਾਂ ਉਹ ਸਤਿਗੁਰਾਂ ਦੇ ਨਾਲ ਮੁਕਾਬਲਾ ਕਰਨ ਵਾਸਤੇ ਪਹੁੰਚਦੇ ਨੇ ਤੇ 17,000 ਲੁਟੇਰੇ ਜਿਹੜੇ ਉਹ ਮੁਗਲਾਂ ਦੇ ਨਾਲ ਆਏ ਸੀ ਤੇ ਸਤਿਗੁਰਾਂ ਨੇ ਉਹ ਸਾਰੇ ਖਤਮ ਕਰਤੇ। ਉਹਦੇ ਪਾਸ ਇੱਕ ਬਾਜ ਸੀ ਤੇ ਬਾਜ ਦੀ ਮੰਗ ਕੀਤੀ ਸਤਿਗੁਰਾਂ ਨੇ ਕਿ ਸਾਨੂੰ ਬਾਜ ਦਿਓ। ਤੇ ਬਾਜ ਫਿਰ ਸਤਿਗੁਰਾਂ ਨੂੰ ਦੇਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ। ਤੇ ਬਾਜ ਦੇ ਜਿਹੜੇ ਇੱਕ ਡੋਰੀ ਬੰਨੀ ਹੁੰਦੀ ਹੈ, ਉਹ ਡੋਰੀ ਬਾਜ ਨੇ ਨਿਗਲ ਲਈ ਅੰਦਰ, ਮਤਲਬ ਕਿ ਖਾ ਲਈ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਪਹੁੰਚੇ ਹਾਂ ਪਿੰਡ ਅਯਾਲੀ ਕਲਾਂ ਦੇ ਵਿੱਚ ਔਰ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਥੜਾ ਸਾਹਿਬ ਵਿਖੇ ਦਰਸ਼ਨ ਵੀ ਕਰਵਾਵਾਂਗੇ ਤੇ ਇਸ ਦੇ ਇਤਿਹਾਸ ਦੇ ਬਾਰੇ ਵੀ ਜਾਣੂ ਕਰਵਾਵਾਂਗੇ। ਸਾਡੇ ਨਾਲ ਇਸ ਵੇਲੇ ਸਰਦਾਰ ਜਗਤਾਰ ਸਿੰਘ ਜੀ ਮੌਜੂਦ ਨੇ। ਜਗਤਾਰ ਜੀ, ਇੱਥੋਂ ਦੇ ਇਤਿਹਾਸ ਦੇ ਬਾਰੇ ਦੱਸਿਆ ਜਾਵੇ ਕਿ ਗੁਰਦੁਆਰਾ ਥੜਾ ਸਾਹਿਬ ਹੈ ਜਿਹੜਾ, ਵੀ ਇਸ ਦਾ ਇਤਿਹਾਸ ਕੀ ਹੈ? ਸੁਣਨ ਦੇ ਵਿੱਚ ਆਇਆ ਕਿ ਛੇਵੇਂ ਪਾਤਸ਼ਾਹ ਇੱਥੇ ਪਹੁੰਚੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਪਿਆਲੇ ਪੰਜ ਪੀਰ, ਸਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਜੀ ਨੇ ਇਸ ਅਸਥਾਨ ਤੇ ਆਪਣੇ ਮੁਬਾਰਕ ਚਰਨ ਪਾਏ ਤੇ ਇਸ ਅਸਥਾਨ ਨੂੰ ਪਵਿੱਤਰ ਕੀਤਾ। ਤੇ ਦੋ ਵਾਰੀ ਸਤਿਗੁਰੂ ਜੀ ਇਸ ਅਸਥਾਨ ਤੇ ਆਉਂਦੇ ਨੇ। ਪਹਿਲੀ ਵਾਰੀ ਜਦੋਂ ਇਹਨਾਂ ਦੇ ਸਾਢੂ ਸਾਈਂ ਦਾਸ ਜੀ ਨੇ ਤੇ ਮਾਤਾ ਰਾਮੋ ਜੀ ਨੇ ਨਵਾਂ ਮਕਾਨ ਬਣਾਇਆ ਨਾ, ਉਹਨਾਂ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਉਹ ਸਾਡੇ ਗ੍ਰਹਿ ਦੇ ਵਿੱਚ ਚਰਨ ਪਾਓ, ਜਿੰਨੀ ਦੇਰ ਆਪ ਜੀ ਆਪਣੇ ਚਰਨ ਨਹੀਂ ਪਾਉਂਦੇ ਅਸੀਂ ਗ੍ਰਹਿ ਦੇ ਵਿੱਚ ਪ੍ਰਵੇਸ਼ ਨਹੀਂ ਕਰਾਂਗੇ। ਤੇ ਉਹਨਾਂ ਦੀ ਬੇਨਤੀ ਸਤਿਗੁਰਾਂ ਨੇ ਪ੍ਰਵਾਨ ਕੀਤੀ। ਪਰਿਵਾਰ ਨੂੰ ਡਰੋਲੀ ਭਾਈ ਕੀ ਤੋਂ, ਅੰਮ੍ਰਿਤਸਰ ਤੋਂ ਡਰੋਲੀ ਭਾਈ ਕੀ ਭੇਜਿਆ ਤੇ ਆਪ ਦੂਸਰੇ ਪਾਸੇ ਜਿਹੜਾ ਭਾਈ ਅਲਮਸਤ ਬੇਨਤੀ ਕਰਦਾ ਨਾਨਕ ਮੱਤੇ ਤੋਂ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਦਾ ਯਾਦਗਾਰੀ ਸਥਾਨ ਹੈ, ਪਿੱਪਲ ਹੈ, ਤੇ ਸਿੱਧਾਂ ਨੇ ਉਹ ਅਲਮਸਤ ਨੂੰ ਤੰਗ ਕਰਨਾ ਕੀਤਾ। ਉਹ ਜਿਹੜਾ ਯਾਦਗਾਰੀ ਚਿੰਨ੍ਹ ਪਿੱਪਲ ਸੀ ਉਹਨੂੰ ਨਸ਼ਟ ਕਰਨਾ ਚਾਹਿਆ ਤੇ ਉਹ ਸਤਿਗੁਰਾਂ ਦਾ ਸੇਵਕ ਬੇਨਤੀਆਂ ਕਰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਿ ਇੱਥੇ ਆਓ ਤੇ ਮੇਰੀ ਰੱਖਿਆ ਕਰੋ ਤੇ ਨਾਲੇ ਇਹ ਜਿਹੜਾ ਯਾਦਗਾਰੀ ਚਿੰਨ੍ਹ ਆ ਉਹਨੂੰ ਆਪ ਜੀ ਬਚਾਉਣ ਦੀ ਕਿਰਪਾਲਤਾ ਕਰੋ। ਤੇ ਸਤਿਗੁਰਾਂ ਨੂੰ ਇਹ ਦੋਨੇ ਪਾਸੇ ਜਦੋਂ ਬੇਨਤੀਆਂ ਆਉਂਦੀਆਂ, ਸਤਿਗੁਰੂ ਜੀ ਆਪ ਨਾਨਕ ਮੱਤੇ ਪਹੁੰਚਦੇ ਆ ਤੇ ਡਰੋਲੀ ਭਾਈ ਕੀ ਪਰਿਵਾਰ ਨੂੰ ਭੇਜ ਦਿੰਦੇ ਨੇ। ਤੇ ਆਪ ਜੀ ਫਿਰ ਉੱਥੇ ਨਾਨਕ ਮੱਤੇ ਪਹੁੰਚ ਕੇ ਸਿੱਧਾਂ ਦੀਆਂ ਸ਼ਕਤੀਆਂ ਨੂੰ ਤਹਿਸ ਨਹਿਸ ਕਰਦੇ ਆ ਤੇ ਭਾਈ ਅਲਮਸਤ ਦੀ ਰੱਖਿਆ ਕੀਤੀ ਤੇ ਉਹ ਜਿਹੜਾ ਪਿੱਪਲ ਸੀ ਯਾਦਗਾਰੀ ਉਹਨੂੰ ਉਸੇ ਤਰ੍ਹਾਂ ਹੀ ਫੇਰ ਸੁਰਜੀਤ ਕੀਤਾ। ਉੱਥੋਂ ਆਪ ਜੀ ਨਗਰਾਂ ਨੂੰ ਤਾਰਦੇ ਹੋਏ ਮੰਜ਼ਲੋਂ ਮੰਜ਼ਲੀ ਆਉਂਦੇ ਨੇ ਤੇ ਉੱਥੋਂ ਕਰਤਾਰਪੁਰ, ਮੁਕਤੇਸ਼ਵਰ, ਗੜ੍ਹ ਗੰਗਾ, ਪੀਲੀਭੀਤ, ਬਰੇਲੀ, ਇੱਥੋਂ ਇਹਨਾਂ ਨਗਰਾਂ ਤੋਂ ਹੁੰਦੇ ਹੋਏ ਸਹਾਰਨਪੁਰ, ਜਗਾਧਰੀ ਤੇ ਦਾ ਆਪਣੇ ਲੁਧਿਆਣੇ ਦੇ ਨੇੜੇ ਦੁੱਗਰੀ ਪਿੰਡ ਪਹੁੰਚਦੇ ਨੇ ਤੇ ਦੁੱਗਰੀ ਤੋਂ ਅਗਲੀ ਸਵੇਰ ਇਸ ਸਥਾਨ ਅਯਾਲੀ ਕਲਾਂ ਦੇ ਸਥਾਨ ਤੇ ਪਹੁੰਚਦੇ ਆ। ਇੱਥੋਂ ਫਿਰ ਸਤਿਗੁਰੂ ਜੀ ਅੱਗੇ ਡਰੋਲੀ ਭਾਈ ਕੀ ਪਹੁੰਚਦੇ ਨੇ, ਜਿੱਥੇ ਪਰਿਵਾਰ ਪਹਿਲਾਂ ਹੀ ਪਹੁੰਚ ਚੁੱਕਿਆ ਸੀ। ਤੇ ਪਹਿਲਾ ਰੂਟ ਇਹਨਾਂ ਸਤਿਗੁਰਾਂ ਦਾ ਇਹ ਆ।
ਸਿੰਘ ਸਾਹਿਬ, ਸੁਣਨ ਦੇ ਵਿੱਚ ਆਇਆ ਕਿ ਗੁਰੂ ਸਾਹਿਬ ਦੇ ਨਾਲ ਘੋੜੇ ਵੀ ਮੌਜੂਦ ਸੀਗੇ, ਵੀ ਉਹ ਵੀ ਬੰਨੇ ਸੀ ਇੱਥੇ ਲਿਆ ਕੇ ਉਹਨਾਂ ਨੇ।
ਹਾਂਜੀ, ਜਦੋਂ ਦੂਸਰੀ ਵਾਰੀ ਸਤਿਗੁਰੂ ਜੀ ਆਏ ਨੇ 1631 ਦੇ ਵਿੱਚ ਜਿਹੜੀ ਆ ਇਤਿਹਾਸਕ ਜੰਗ ਨਥਾਣੇ ਦੀ ਜੰਗ ਹੋਈ ਹੈ, ਵਾਪਸੀ ਆਉਂਦੇ ਹੋਏ ਸਤਿਗੁਰੂ ਜੀ ਜੰਗ ਤੋਂ ਬਾਅਦ ਨਾਲ ਸੂਰਵੀਰ ਯੋਧੇ ਭਾਈ ਬਿਧੀ ਚੰਦ ਵਰਗੇ ਹੋਰ ਬੜੇ ਜਿਹੜੇ ਨਾਮੀ ਯੋਧੇ ਉਹ ਸਤਿਗੁਰਾਂ ਦੇ ਨਾਲ ਹੁੰਦੇ ਸੀ ਤੇ ਘੋੜਾ ਦਿਲਬਾਗ ਤੇ ਦਿਲਬਾਗ ਉਹ ਵੀ ਇੱਥੇ ਸਤਿਗੁਰੂ ਜੀ ਦੇ ਨਾਲ ਹੀ ਇੱਥੇ ਪਹੁੰਚੇ ਨੇ। ਪਿੱਛੇ ਜੋ ਸਥਾਨ ਬਣਿਆ ਤਬੇਲਾ ਸਾਹਿਬ, ਉੱਥੇ ਸਤਿਗੁਰਾਂ ਨੇ ਘੋੜੇ ਬੰਨੇ ਤੇ ਇਸ ਸਥਾਨ ਤੇ ਅੰਦਰ ਜਿੱਥੇ ਥੜਾ ਸਾਹਿਬ ਮੌਜੂਦ ਹੈ, ਉਹ ਥੜਾ ਸੇਵਕਾਂ ਨੇ ਆਪਣੇ ਹੱਥੀਂ ਬਣਾਇਆ ਤੇ ਸਤਿਗੁਰਾਂ ਦੇ ਬਿਰਾਜਣ ਵਾਸਤੇ ਉਹ ਤਿਆਰ ਕੀਤਾ ਤੇ ਆਪ ਸਤਿਗੁਰੂ ਜੀ ਕੁਝ ਚਿਰ ਇੱਥੇ ਆਰਾਮ ਕੀਤਾ। ਤੇ ਫਿਰ ਇੱਥੋਂ ਦੇ ਹੀ ਇੱਕ ਬਾਬਾ ਸੱਜਣ ਜੀ ਜਿਹੜੇ ਆ, ਉਹਨਾਂ ਨੂੰ ਜਦੋਂ ਪਤਾ ਲੱਗਦਾ ਵੀ ਗੁਰੂ ਹਰਗੋਬਿੰਦ ਸਾਹਿਬ ਇੱਥੇ ਪਹੁੰਚਦੇ ਨੇ, ਤਾਂ ਉਹ ਜਿਤਨੀ ਵੀ ਹੋ ਸਕਦੀ ਸੇਵਾ ਉਹਨਾਂ ਨੇ ਕੀਤੀ ਤੇ ਅਨੇਕਾਂ ਵਾਰ ਸਤਿਗੁਰਾਂ ਨੇ ਬਾਬਾ ਸੱਜਣ ਜੀ ਨੂੰ ਦਿੱਤੇ ਕਿ ਤੁਸੀਂ ਕੀਰਤਪੁਰ ਸਾਹਿਬ ਪਹੁੰਚਿਆ ਕਰੋ। ਤੇ ਬਾਬਾ ਸੱਜਣ ਜੀ ਉਸ ਤੋਂ ਫਿਰ ਸੇਵਕ ਬਣੇ, ਕੀਰਤਪੁਰ ਜਾਣ ਲੱਗੇ। ਤੇ ਇਹ ਜਿਹੜਾ ਸਥਾਨ ਆ ਤਬੇਲਾ ਸਾਹਿਬ, ਇੱਥੇ ਦੋਨੇ ਘੋੜੇ ਸਤਿਗੁਰਾਂ ਨੇ ਬੰਨੇ ਸੀਗੇ।
ਅੱਛਾ, ਇਹ ਤਬੇਲਾ ਸਥਾਨ ਬਿਲਕੁਲ ਬੈਕ ਸਾਈਡ।
ਪਿਛਲੇ ਪਾਸੇ ਦਰਖਤ ਖੜਾ ਵਾ, ਉਹ ਤਬੇਲਾ ਸਾਹਿਬ, ਉੱਥੇ ਦਰਖਤ ਅਜੇ ਵੀ
ਉਹ ਦਰਖਤ ਹਲੇ ਵੀ ਹੈਗਾ ਵਾ?
ਹਾਂਜੀ, ਹੈਗਾ ਵਾ।
ਅੱਛਾ, ਬਾਬਾ ਸੱਜਣ ਜੀ ਦੀ ਗੱਲ ਆਖੀ ਜਾਵੇ ਤਾਂ ਕਹਿੰਦੇ ਨੇ ਵੀ ਉਹਨਾਂ ਦਾ ਇੱਥੇ ਨੇੜੇ ਹੀ ਸਥਾਨ ਹੈ ਵੀ ਰਾਤੋਂ ਰਾਤ ਖੂਹ ਜਿਹੜਾ ਬਣ ਕੇ ਤਿਆਰ ਹੋ ਗਿਆ ਸੀ, ਉਹ ਕੀ ਕਹਾਣੀ ਸੀ ਇਸ ਦੇ ਵਿੱਚ?
ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਆਏ ਆ ਤੇ ਬਾਬਾ ਸੱਜਣ ਜੀ ਸੇਵਕ ਬਣੇ, ਤੇ ਹਰ ਸੰਗਰਾਂਦ ਨੂੰ ਫਿਰ ਬਾਬਾ ਸੱਜਣ ਜੀ ਉੱਥੇ ਕੀਰਤਪੁਰ ਸਾਹਿਬ ਜਾਂਦੇ ਨੇ, ਲੰਗਰ ਵਾਸਤੇ ਰਸਦ ਲੈ ਕੇ ਜਾਂਦੇ ਨੇ ਜਾਂ ਹੋਰ ਦੇਗ ਵਾਸਤੇ, ਤੇ ਰੂਟੀਨ ਬਣ ਗਈ ਹਰ ਮਹੀਨੇ ਜਾਣਾ। ਤੇ ਇੱਕ ਵਾਰੀ ਬਾਬਾ ਸੱਜਣ ਜੀ ਉੱਥੇ ਲੇਟ ਹੋ ਗਏ ਜਾਣ ਵਿੱਚ, ਤੇ ਉੱਥੇ ਸੰਗਤਾਂ ਨੇ ਬੇਨਤੀ ਕੀਤੀ ਕਿ ਬਾਬਾ ਸੱਜਣ ਜੀ ਅੱਜ ਉਹ ਅਯਾਲੀ ਕਲਾਂ ਤੋਂ ਆਉਂਦੇ ਨੇ, ਉਹ ਆਏ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਕੋਈ ਨਹੀਂ, ਥੋੜ੍ਹਾ ਜਿਹਾ ਉਡੀਕ ਕਰੋ। ਤੇ ਇੰਨੀ ਦੇਰ ਨੂੰ ਬਾਬਾ ਸੱਜਣ ਜੀ ਉੱਥੇ ਪਹੁੰਚਦੇ ਨੇ ਤੇ ਲੇਟ ਹੋਣ ਦਾ ਕਾਰਨ ਪੁੱਛਿਆ, ਤੇ ਬਾਬਾ ਸੱਜਣ ਜੀ ਨੇ ਬੇਨਤੀ ਕੀਤੀ ਕਿ ਜਿਹੜੇ ਮੇਰੇ ਸ਼ਰੀਕ ਨੇ, ਆਂਢ ਗੁਆਂਢ ਦੇ ਨੇ, ਮੈਂ ਆਪਣੇ ਖੇਤ ਦੇ ਵਿੱਚ ਖੂਹ ਲਾਉਣਾ ਸੀ ਖੇਤੀ ਕਰਨ ਵਾਸਤੇ, ਤੇ ਉਹ ਲੱਗਣ ਨਹੀਂ ਦੇ ਰਹੇ ਸੀ, ਇਸ ਕਰਕੇ ਮੇਰੇ ਨਾਲ ਥੋੜ੍ਹਾ ਝਗੜਾ ਕਰਦੇ ਸੀ, ਮੈਂ ਲੇਟ ਹੋ ਗਿਆ। ਤੇ ਫਿਰ ਸਤਿਗੁਰੂ ਜੀ ਨੇ ਕਿਰਪਾ ਕੀਤੀ ਕਿ ਬਾਬਾ ਸੱਜਣ ਜੀ ਤੁਹਾਡਾ ਖੂਹ ਲਾ ਦੇ ਦਈਏ। ਤੇ ਬਾਬਾ ਸੱਜਣ ਜੀ ਕਹਿੰਦੇ ਫਿਰ ਇਸ ਤੋਂ ਚੰਗਾ ਹੋਰ ਕੀ ਹੋਵੇਗਾ, ਮਹਾਰਾਜ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ, ਜਿਹੜਾ ਮੇਰਾ ਖੂਹ ਆ ਉਹ ਲੱਗ ਜਾਵੇ। ਤੇ ਸਤਿਗੁਰੂ ਜੀ ਨੇ ਐਸੀ ਕਿਰਪਾ ਕੀਤੀ, ਰਾਤੋਂ ਰਾਤ ਜਿਹੜਾ ਖੂਹ ਆ ਉਹ ਬਣ ਗਿਆ। ਜਦੋਂ ਬਾਬਾ ਸੱਜਣ ਜੀ ਉੱਥੋਂ ਆਉਂਦੇ ਨੇ ਤੇ ਨਗਰ ਦਾ ਇਕੱਠ ਹੁੰਦਾ, ਕਾਫੀ ਲੋਕ ਜੈ ਜੈ ਕਾਰ ਕਰਦੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ। ਤੇ ਉਹ ਖੂਹ ਅੱਜ ਵੀ ਮੌਜੂਦ ਆ, ਸੰਗਤਾਂ ਦਰਸ਼ਨ ਕਰਦੀਆਂ। ਬਾਬਾ ਸੱਜਣ ਜੀ ਦੇ ਸਥਾਨ ਦੇ ਨਾਲ ਉਹ ਜਿਹੜਾ ਸਥਾਨ ਗੁਰਦੁਆਰਾ ਸੁਸ਼ੋਭਿਤ ਆ, ਗੁਰਦੁਆਰਾ ਟਾਹਲੀਆਣਾ ਸਾਹਿਬ, ਤੇ ਉਹ ਵੀ ਬੜਾ ਇਤਿਹਾਸਕ ਸਥਾਨ ਹੈ, ਪੂਜਣਯੋਗ ਸਥਾਨ ਹੈ, ਜਿਹਦੀ ਸਾਂਭ ਸੰਭਾਲ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਗੁਰਜੀਤ ਸਿੰਘ, ਬਾਬਾ ਨਿੰਦਰ ਸਿੰਘ, ਬਲਵਿੰਦਰ ਸਿੰਘ ਉਹ ਕਰਵਾ ਰਹੇ ਨੇ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਉੱਥੇ ਕਾਰਜ ਹੁੰਦੇ ਨੇ।
ਜੀ, ਜਦੋਂ ਖੂਹ ਪੁੱਟਿਆ ਜਾਂਦਾ ਹੈ, ਸੁਣਨ ਦੇ ਵਿੱਚ ਇਹ ਵੀ ਆਇਆ ਕਿ ਉਹਦੇ ਅੰਦਰੋਂ ਕੁਝ ਨਿਕਲਿਆ ਵੀ ਸੀਗਾ ਕੁਝ।
ਹਾਂ, ਬਾਬਾ ਸੱਜਣ ਜੀ ਦੇ ਕੋਲ ਇੱਕ ਗੜਬਾ ਤੇ ਖੁੰਡੀ ਸੀਗੇ ਜਿਹੜੇ ਉਹ ਨਾਲ ਰੱਖਦੇ ਸੀ। ਤੇ ਜਦੋਂ ਉੱਥੇ ਸਤਿਗੁਰਾਂ ਨੇ ਬੇਨਤੀ ਕਰੀ ਕਿ ਤੁਹਾਡਾ ਖੂਹ ਲੱਗ ਜਾਵੇਗਾ, ਤੇ ਬਾਬਾ ਸੱਜਣ ਜੀ ਕਹਿੰਦੇ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੁਸੀਂ ਖੂਹ ਲਵਾਇਆ? ਤਾਂ ਸਤਿਗੁਰੂ ਜੀ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵੀ ਤੁਸੀਂ ਜਿਹੜਾ ਆਪਣੀ ਖੁੰਡੀ ਤੇ ਗੜਬਾ ਇੱਥੇ ਪਤਾਲਪੁਰੀ 'ਚ ਰੱਖ ਜਾਓ ਤੇ ਪਿੰਡ ਜਾ ਕੇ ਕੱਢ ਲਿਓ। ਐਸਾ ਹੀ ਹੋਇਆ, ਇੱਥੇ ਜਦੋਂ ਖੂਹ ਚੱਲਦਾ ਸੀ ਵਿੱਚ ਗੜਬਾ ਤੇ ਖੁੰਡੀ ਉੱਥੋਂ ਫਿਰ ਕੱਢੇ ਗਏ ਸੰਗਤਾਂ ਨੇ।
ਉਹ ਪਰਿਵਾਰ ਹਲੇ ਵੀ ਮੌਜੂਦ ਹੈ ਜਿਹੜੇ ਬਾਬਾ ਸੱਜਣ ਜੀ ਦਾ ਖੂਹ ਆ ਜਿੱਥੇ, ਉੱਥੋਂ ਦਾ ਪਰਿਵਾਰ?
ਤੇ ਬਾਬਾ ਸੱਜਣ ਜੀ ਜਿਹੜਾ ਪਰਿਵਾਰ ਸੀ, ਜਿਹੜੇ ਸ਼ਰੀਕ ਸੀ, ਲੜਦੇ ਸੀ, ਉਹ ਸਤਿਗੁਰੂ ਜੀ ਨੇ ਉਦੋਂ ਬੇਨਤੀ, ਸਤਿਗੁਰੂ ਜੀ ਨੇ ਕਿਹਾ ਵੀ ਤੁਹਾਡੇ ਸ਼ਰੀਕ ਖਤਮ ਕਰ ਦਈਏ। ਤੇ ਬਾਬਾ ਸੱਜਣ ਜੀ ਨੇ ਬੇਨਤੀ ਕਰੀ, ਨਹੀਂ ਜੀ ਬਾਬਾ ਜੀ, ਮੈਂ ਗੁਰੂ ਜੀ ਐਸਾ ਨਾ ਕਰੋ, ਫਿਰ ਮੈਂ ਵਰਤਾਂਗਾ ਕਿਹਨਾਂ ਨਾਲ? ਤੇ ਫਿਰ ਸਤਿਗੁਰੂ ਜੀ ਕਹਿੰਦੇ ਕੋਈ ਨਹੀਂ, ਜਿੰਨੇ ਹੈ ਉਨੇ ਹੀ ਰਹਿਣਗੇ, ਜ਼ਿਆਦਾ ਨਹੀਂ ਵਧਣਗੇ। ਕੁਝ ਪਰਿਵਾਰ ਹੈਗੇ ਨੇ ਉਹਨਾਂ ਦੇ, ਹਾਂਜੀ ਹੈਗੇ ਨੇ। ਤੇ ਉਹ ਹੁਣ ਜਦੋਂ ਉਹਨਾਂ ਨੇ ਸਤਿਗੁਰਾਂ ਦੇ ਕੌਤਕ ਦੇਖਿਆ ਤੇ ਉਹ ਵੀ ਬੜੀ ਸ਼ਰਧਾ ਦੇ ਨਾਲ ਉੱਥੇ ਸੇਵਾ ਕਰਦੇ ਨੇ। ਉਹਨਾਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤੇ ਉਹ ਵੀ ਗੁਰੂ ਚਰਨਾਂ ਦੇ ਨਾਲ ਜੁੜ ਗਏ।
ਸੋ ਇਹ ਤੁਹਾਨੂੰ ਸਥਾਨ ਦਿਖਾਉਂਦੇ ਆ ਵੀ ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣੇ ਜਿਹੜੇ ਘੋੜੇ ਸੀਗੇ ਬੰਨੇ ਸੀਗੇ, ਇਹ ਦਿਲਬਾਗ ਅਤੇ ਗੁਲਬਾਗ। ਸੋ ਇਹ ਅੰਦਰਲੀ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਆ ਕੇ ਬੰਨੇ ਗਏ ਸੀਗੇ ਜੀ?
ਹਾਂਜੀ, ਇਹ ਜਿਹੜਾ ਪਿੱਪਲ ਆ, ਇਹ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਸ ਪਿੱਪਲ ਦੇ ਨਾਲ ਆਪਣੇ ਘੋੜੇ ਬੰਨੇ, ਗੁਲਬਾਗ ਤੇ ਦਿਲਬਾਗ। ਜਦੋਂ ਸਤਿਗੁਰੂ ਜੀ ਇੱਥੇ ਪਹੁੰਚਦੇ ਨੇ ਤੇ ਇਹ ਉਸ ਸਮੇਂ ਦਾ ਹੀ ਇਹ ਪਿੱਪਲ ਜਿਹੜਾ ਮੌਜੂਦ ਆ ਤੇ ਸੰਗਤਾਂ ਦਰਸ਼ਨ ਕਰਦੀਆਂ ਨੇ, ਦੂਰ ਦਰਾੜ ਤੋਂ ਆਉਂਦੀਆਂ ਨੇ। ਇਹ
ਕਿਹਾ ਜਾਂਦਾ ਵੀ ਕੋਈ ਵਚਨ ਵੀ ਦਿੱਤੇ ਗਏ ਸੀਗੇ ਛੇਵੇਂ ਪਾਤਸ਼ਾਹ ਦੇ ਵੱਲੋਂ ਪਿੰਡ ਵਾਸੀਆਂ ਨੂੰ, ਕੋਈ ਤੰਬਾਕੂ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ।
ਹਾਂਜੀ, ਜਦੋਂ ਸਤਿਗੁਰੂ ਪਾਤਸ਼ਾਹ ਇੱਥੇ ਪਹੁੰਚਦੇ ਨੇ ਨਾ, ਤੇ ਸਤਿਗੁਰੂ ਨੇ ਹੁਕਮ ਕੀਤਾ ਕੋਈ ਐਸਾ ਸੇਵਕ ਲੱਭੋ ਜਿਹੜਾ ਕੋਈ ਨਸ਼ਾ ਆਦਿਕ ਨਾ ਕਰਦਾ ਹੋਵੇ। ਤੇ ਫਿਰ ਸੰਗਤਾਂ ਨੇ ਦੱਸਿਆ ਸੀ ਵੀ ਬਾਬਾ ਸੱਜਣ ਜੀ ਹਨ ਜਿਹੜੇ ਕੋਈ ਤੰਬਾਕੂ ਜਾਂ ਹੋਰ ਇਹਦਾ ਨਹੀਂ ਸੇਵਨ ਕਰਦੇ। ਫਿਰ ਬਾਬਾ ਸੱਜਣ ਜੀ ਨੇ ਉਹਨਾਂ ਦੀ ਸੇਵਾ ਕੀਤੀ ਸੀ, ਲੰਗਰ ਪਾਣੀ ਤਿਆਰ ਕਰਕੇ। ਫਿਰ ਸਤਿਗੁਰਾਂ ਨੇ ਉਹਨਾਂ ਤੋਂ ਲੰਗਰ ਪਾਣੀ ਛਕਿਆ ਸੀ। ਤੇ ਬਾਬਾ ਸੱਜਣ ਜੀ ਨੇ ਇਹ ਵੀ ਫਿਰ ਵਰ ਮੰਗਿਆ ਸੀ ਕਿ ਇਸ ਨਗਰ ਦੇ ਵਿੱਚ ਬਾਬਾ ਜੀ ਤੰਬਾਕੂ ਛਕਣ ਵਾਲੇ, ਹੁੱਕਾ ਪੀਣ ਵਾਲੇ ਬਹੁਤ ਨੇ, ਸੋ ਕਿਰਪਾ ਕਰੋ। ਤੇ ਸਤਿਗੁਰਾਂ ਨੇ ਕਿਹਾ ਵੀ ਹੁਣ ਜਿਹੜੇ ਹੁੱਕਾ ਪੀਣ ਵਾਲੇ ਨਹੀਂ ਰਹਿਣਗੇ, ਗਾਹਾਂ ਨਹੀਂ ਹੋਣਗੇ। ਤੇ ਉਹ ਜਦੇ ਸਤਿਗੁਰਾਂ ਦੇ ਬਚਨ ਹੋਇਆ ਵੀ ਹੁਣ ਕੋਈ ਨਗਰ 'ਚ ਹੁੱਕਾ ਨਹੀਂ ਪੀਂਦਾ।
ਸਿੰਘ ਸਾਹਿਬ, ਉਹ ਕਿਹੜੀ ਜੰਗ ਸੀ ਜਿਹਦੇ ਤੇ ਦੱਸਿਆ ਜਾਂਦਾ ਵੀ 1631 ਦੇ ਵਿੱਚ ਜਦੋਂ ਦੂਸਰੀ ਵਾਰ ਇੱਥੇ ਪਹੁੰਚਦੇ ਨੇ, ਅਯਾਲੀ ਕਲਾਂ ਪਿੰਡ ਦੇ ਵਿੱਚ ਆਉਂਦੇ ਨੇ, ਤਾਂ ਉਹ ਕਿਹੜੀ ਜੰਗ ਹੋਈ ਸੀਗੀ?
1631 ਨੂੰ ਜਿਹੜੀ ਸਤਿਗੁਰਾਂ ਦੀ ਤੀਜੀ ਇਤਿਹਾਸਕ ਜੰਗ ਹੋਈ ਨਥਾਣੇ ਕਾਲੂ ਦੀ ਢਾਬ ਤੇ, ਉੱਥੇ 35,000 ਜਿਹੜਾ ਸ਼ਾਹੀ ਫੌਜਾਂ ਉਹ ਸਤਿਗੁਰਾਂ ਦੇ ਨਾਲ ਮੁਕਾਬਲਾ ਕਰਨ ਵਾਸਤੇ ਪਹੁੰਚਦੇ ਨੇ ਤੇ 17,000 ਲੁਟੇਰੇ ਜਿਹੜੇ ਉਹ ਮੁਗਲਾਂ ਦੇ ਨਾਲ ਆਏ ਸੀ ਤੇ ਸਤਿਗੁਰਾਂ ਨੇ ਉਹ ਸਾਰੇ ਖਤਮ ਕਰਤੇ ਤੇ ਨਰਕਾਂ ਨੂੰ ਭੇਜੇ। ਫਿਰ ਉਹ ਜੰਗ ਜਿੱਤਣ ਉਪਰੰਤ ਗੁਰੂ ਹਰਗੋਬਿੰਦ ਸਾਹਿਬ ਨਗਰਾਂ ਨੂੰ ਤਾਰਦੇ ਹੋਏ ਦੀਨੇ ਕਾਂਗੜ ਤੋਂ ਮੰਜ਼ਲੋਂ ਮੰਜ਼ਲੀ ਹੁੰਦੇ ਹੋਏ ਤਖਤੂਪੁਰਾ, ਚੱਕਰ, ਹਠੂਰ, ਪੱਖੋਵਾਲ, ਢਾਲੀਆਂ ਹੁੰਦੇ ਹੋਏ ਤੇ ਗੁੱਜਰਵਾਲ ਪਹੁੰਚਦੇ ਨੇ। ਤੇ ਗੁੱਜਰਵਾਲ ਸਤਿਗੁਰੂ ਜੀ ਪਹੁੰਚ ਕੇ ਉੱਥੇ ਦਾ ਇੱਕ ਚੌਧਰੀ ਸੀ, ਚੌਧਰੀ ਨੂੰ ਬੜਾ ਉਹਨੇ ਸੇਵਾ ਕੀਤੀ ਸਤਿਗੁਰਾਂ ਦੀ ਤੇ ਮਨ ਦੇ ਵਿੱਚ ਮਾਣ ਬੜਾ ਆ ਗਿਆ ਉਹਨੂੰ, ਹੰਕਾਰ ਹੋ ਗਿਆ। ਤੇ ਸਤਿਗੁਰਾਂ ਨੇ ਉਹਦਾ ਮਾਣ ਸਮਝ ਕੇ, ਮਤਲਬ ਕਿ ਉਹਨੂੰ ਠੀਕ ਕਰਨ ਵਾਸਤੇ, ਉਹਦਾ ਮਾਣ ਦੂਰ ਕਰਨ ਵਾਸਤੇ, ਹੰਕਾਰ ਦੂਰ ਕਰਨ ਵਾਸਤੇ ਉਹਦੇ ਪਾਸ ਇੱਕ ਬਾਜ ਸੀ ਤੇ ਬਾਜ ਦੀ ਮੰਗ ਕੀਤੀ ਸਤਿਗੁਰਾਂ ਨੇ ਕਿ ਇਹ ਸਾਨੂੰ ਬਾਜ ਦਿਓ। ਤੇ ਬਾਜ ਫਿਰ ਸਤਿਗੁਰਾਂ ਨੂੰ ਦੇਣ ਤੋਂ ਉਹਨਾਂ ਇਨਕਾਰ ਕਰ ਦਿੱਤਾ। ਤੇ ਬਾਜ ਦੇ ਜਿਹੜੇ ਇੱਕ ਡੋਰੀ ਬੰਨ੍ਹੀ ਹੁੰਦੀ ਹੈ, ਉਹ ਡੋਰੀ ਬਾਜ ਨੇ ਨਿਗਲ ਲਈ ਅੰਦਰ, ਮਤਲਬ ਕਿ ਖਾ ਲਈ। ਬਾਜ ਬਿਮਾਰ ਹੋ ਗਿਆ, ਬੇਹੋਸ਼ ਹੋ ਗਿਆ। ਤੇ ਫਿਰ ਉਹ ਬਾਜ ਲੈ ਕੇ ਸਤਿਗੁਰਾਂ ਦੇ ਕੋਲ ਆਇਆ ਕਿ ਪਾਤਸ਼ਾਹ ਇਹ ਦੇਖੋ ਕੀ ਹੋ ਗਿਆ, ਕਿਰਪਾ ਕਰੋ ਮੇਰੇ ਤੋਂ ਭੁੱਲ ਹੋ ਗਈ। ਤੇ ਸਤਿਗੁਰਾਂ ਨੇ ਬਾਜ ਦੇ ਫਿਰ ਹੱਥ ਫੇਰਿਆ ਉੱਪਰ, ਉਹ ਜਿਹੜੀ ਡੋਰੀ ਨਿਕਲੀ ਸੀ ਉਹਨੇ ਖਾਧੀ ਸੀ, ਫਿਰ ਉਹਨੇ ਡੋਰੀ ਕੱਢ ਦਿੱਤੀ ਤੇ ਉਹ ਚੌਧਰੀ ਦਾ ਮਾਣ ਤੋੜਿਆ। ਫਿਰ ਸਤਿਗੁਰਾਂ ਦੇ ਚਰਨਾਂ 'ਤੇ ਢਹਿ ਕੇ ਉਹਨੇ ਬੇਨਤੀਆਂ ਕੀਤੀਆਂ, ਮਹਾਰਾਜ ਜੋ ਕੁਛ ਆਪ ਜੀ ਦਾ ਹੀ ਹੈ, ਅਸੀਂ ਜੀਵ ਭੁੱਲ ਜਾਂਦੇ ਹਾਂ, ਹੰਕਾਰ ਵਿੱਚ ਆ ਗਏ ਸੀਗੇ। ਤੇ ਸਤਿਗੁਰਾਂ ਨੇ ਉਹਦਾ ਭਲਾ ਕੀਤਾ। ਐਸੇ ਸਤਿਗੁਰ ਪਰਉਪਕਾਰੀ ਸਭ ਕੁਝ ਦਿਲਾਂ ਦੀਆਂ ਜਾਣਦੇ ਨੇ। ਉਹਨਾਂ ਨੇ ਜਦੋਂ ਜੰਗ ਦੇ ਵਿੱਚ ਵੀ ਜਿਹੜੇ ਲੁਟੇਰਿਆਂ ਨੂੰ ਜਾਂ ਹੋਰ ਮੁਗਲਾਂ ਨੂੰ ਖਤਮ ਕੀਤਾ, ਕਿਸੇ ਨੂੰ ਵੀ ਕੋਈ ਐਂ ਜਿਹੜਾ ਗੁੱਸੇ ਦੇ ਨਾਲ ਜਾਂ ਹੋਰ ਜਿੰਨੀਆਂ ਵੀ ਜੰਗਾਂ ਸਤਿਗੁਰੂ ਨੇ ਕੀਤੀਆਂ ਤੇ ਮੱਥੇ 'ਤੇ ਅੱਜ ਤੱਕ ਕਿਸੇ ਨੇ ਤਿਉੜੀ ਕਹਿੰਦੇ ਦੇਖੀ ਨਹੀਂ ਸੀ, ਗੁੱਸੇ ਨਾਲ ਕੋਈ ਵਾਰ ਨਹੀਂ ਕੀਤਾ। ਸਤਿਗੁਰਾਂ ਨੇ ਭਲਾ ਹੀ ਕੀਤਾ ਸਭ ਦਾ, ਜਿੰਨਾ ਵੀ ਕੀਤਾ। ਮੁਗਲਾਂ ਨੂੰ ਵੀ ਜਿਹੜਾ ਗੁੱਸੇ ਨਾਲ ਨਹੀਂ, ਭਲੇ ਦੇ ਤੌਰ 'ਤੇ ਉਹਨਾਂ ਨੂੰ ਖਤਮ ਕੀਤਾ। ਐਸੇ ਸਤਿਗੁਰੂ ਜੀ ਦਿਆਲੂ ਨੇ। ਤੇ ਗੁੱਜਰਵਾਲ ਫਿਰ ਕੁਝ ਸਮਾਂ ਰਹਿੰਦੇ ਨੇ, ਫਿਰ ਗੁੱਜਰਵਾਲ ਤੋਂ ਵਾਪਸੀ ਹੁੰਦੇ ਇਸ ਸਥਾਨ 'ਤੇ ਪਹੁੰਚਦੇ ਨੇ ਥੜਾ ਸਾਹਿਬ ਦੇ 'ਤੇ। ਬਿਧੀ ਚੰਦ ਸੂਰਮੇ ਹੋਰ ਨਾਲ ਹੁੰਦੇ ਆ, ਫਿਰ ਇਹ ਥੜਾ ਬੈਠਣ ਵਾਸਤੇ ਬਣਾਉਂਦੇ ਆ ਤੇ ਪਿੱਛੇ ਘੋੜੇ ਬੰਨ੍ਹਦੇ ਆ। ਤੇ ਫਿਰ ਇੱਥੇ ਬਾਬਾ ਸੱਜਣ ਜੀ ਦੇ ਨਾਲ ਮਿਲਾਪ ਹੁੰਦਾ, ਉਹ ਸੇਵਾ ਕਰਦੇ ਨੇ ਤੇ ਅਨੇਕਾਂ ਵਰ ਦਿੰਦੇ ਨੇ ਕਿ ਹੁੱਕਾ ਪੀਣ ਵਾਲੇ ਵੀ ਇੱਥੇ ਨਹੀਂ ਰਹਿਣਗੇ। ਤੇ ਫਿਰ ਸਤਿਗੁਰੂ ਜੀ ਇੱਥੋਂ ਜਦੋਂ ਸੰਧਿਆ ਦਾ ਸਮਾਂ ਹੁੰਦਾ, ਸਤਲੁਜ ਜਿਹੜਾ ਸਤਲੁਜ ਦਾ ਪੱਤਣ ਆ, ਇਹ ਬਿਲਕੁਲ ਨਾਲ ਹੀ ਮਲਕਪੁਰ ਦੇ ਨੇੜੇ ਸੀਗਾ। ਤੇ ਸਤਿਗੁਰੂ ਜੀ ਉੱਥੇ ਪਹੁੰਚਦੇ ਨੇ ਸਤਲੁਜ ਦੇ ਪੱਤਣ 'ਤੇ, ਬੇੜੇ ਮੰਗਾਏ ਗਏ ਤੇ ਬੇੜੇ ਦੇ ਵਿੱਚ ਸਵਾਰ ਹੋ ਕੇ ਸਤਿਗੁਰੂ ਜੀ ਫਿਰ ਮਾਊ ਸਾਹਿਬ, ਜਿੱਥੇ ਇਹਨਾਂ ਦੇ ਨਾਨਕੇ ਸੀ ਗੁਰੂ ਹਰਗੋਬਿੰਦ ਸਾਹਿਬ ਦੇ, ਬਿਲਗੇ ਦੇ ਨੇੜੇ। ਫਿਰ ਸਤਿਗੁਰੂ ਜੀ ਉੱਥੇ ਜਾਂਦੇ ਨੇ, ਜਿੱਥੇ ਉਹ ਪੱਤਣ 'ਤੇ ਮਲਾਹ ਬੇੜੇ ਬੰਨ੍ਹਦੇ ਸੀ, ਉੱਥੇ ਇੱਕ ਦਰਖਤ ਸੀਗਾ, ਕਰੁੱਖ ਦਾ ਦਰਖਤ, ਜਿਹੜਾ ਅੱਜ ਵੀ ਉੱਥੇ ਬੀਰਮੀ ਤੇ ਮਲਕਪੁਰ ਦੇ ਵਿਚਾਲੇ ਖੜ੍ਹਾ। ਅਤੇ ਉਹ ਦਰਖਤ ਅੱਜ ਵੀ ਉੱਥੇ ਮਤਲਬ ਦਰਖਤ ਬਣ ਗਿਆ, ਉਹ ਵੀ ਸਤਿਗੁਰਾਂ ਦੀ ਨਿਸ਼ਾਨੀ ਆ।
ਸੇਵਾ ਸੰਭਾਲ ਕੀਤੀ ਹੈ।
ਸੇਵਾ ਸੰਭਾਲ ਕੀਤੀ ਆ, ਉੱਥੇ ਵੀ ਛੋਟੀ ਜਿਹੀ ਜਗ੍ਹਾ ਬਣੀ ਆ। ਅਤੇ ਸਤਿਗੁਰੂ ਜੀ ਫਿਰ ਮਾਊ ਸਾਹਿਬ ਪਹੁੰਚਦੇ ਨੇ, ਉੱਥੇ ਇਹਨਾਂ ਦੇ ਨਾਨਕੇ ਹੈ। ਅਤੇ ਉੱਥੋਂ ਫਿਰ ਸਤਿਗੁਰੂ ਜੀ ਕੁਝ ਸਮਾਂ ਰਹਿ ਕੇ ਕੀਰਤਪੁਰ ਸਾਹਿਬ ਸਤਿਗੁਰੂ ਜੀ ਪਹੁੰਚਦੇ ਨੇ,
ਜਿੱਥੇ ਬਾਅਦ ਵਿੱਚ ਬਾਬਾ ਸੱਜਣ ਜੀ ਜਿਹੜਾ ਸੇਵਾ ਨਿਭਾਉਂਦੇ।
ਹਾਂਜੀ, ਬਾਬਾ ਸੱਜਣ ਜੀ ਜਿਹੜਾ ਇੱਥੋਂ ਫਿਰ ਸੇਵਕ ਬਣੇ, ਫਿਰ ਉਹ ਕੀਰਤਪੁਰ ਸਾਹਿਬ ਜਾਣ ਲੱਗੇ। ਜੇ ਉਹ ਪਾਵਨ ਪਵਿੱਤਰ ਸਥਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਬਹੁਤ ਸ਼ਲਾਘਾਯੋਗ ਸਥਾਨ ਹੈ। ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਬੜੀਆਂ ਸੁੰਦਰ ਇਮਾਰਤਾਂ ਬਣੀਆਂ ਨੇ। ਸਾਹਮਣੇ ਲੰਗਰ ਹਾਲ ਆ, ਪਾਰਕਿੰਗ ਆ ਅਤੇ ਇਹਦੀ ਕਾਰ ਸੇਵਾ ਸ੍ਰੀ ਹਜ਼ੂਰ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ, ਬਲਵਿੰਦਰ ਸਿੰਘ ਉਹ ਕਰਵਾ ਰਹੇ ਨੇ ਸੰਗਤਾਂ ਨੂੰ ਪ੍ਰੇਰ ਕੇ। ਬਹੁਤ ਸ਼ਲਾਘਾਯੋਗ ਕਾਰਜ ਹੋ ਰਹੇ ਨੇ ਅਤੇ ਸੰਗਤਾਂ ਬੜੀ ਦੂਰ ਦਰਾੜ ਤੋਂ ਇੱਥੇ ਸ਼ਰਧਾ ਭਾਵਨਾ ਆਉਂਦੀਆਂ ਨੇ। ਜਿੰਨੇ ਵੀ ਇਤਿਹਾਸਕ ਪ੍ਰੋਗਰਾਮ ਨੇ ਗੁਰੂਆਂ ਦੇ, ਭਗਤਾਂ ਦੇ, ਸਾਰੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾ ਰਹੇ ਨੇ। ਅਤੇ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਥੋੜ੍ਹੇ ਦਿਨ ਪਹਿਲਾਂ ਮਨਾਇਆ ਗਿਆ, ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਪੁਰਬ ਮਨਾਏ ਗਏ, ਘੱਲੂਘਾਰਾ ਦਿਵਸ, ਸ਼ਹੀਦੀ ਪੁਰਬ, ਜੋ ਵੀ ਇਤਿਹਾਸਕ ਸਥਾਨ ਨੇ ਸਾਰੇ ਇੱਥੇ ਮਨਾਏ ਜਾਂਦੇ ਨੇ ਸੰਗਤਾਂ ਦੇ ਸਹਿਯੋਗ ਨਾਲ। ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਇਹਨਾਂ ਦਾ ਜਿਹੜਾ ਚਾਰਜਰ ਹੈ, ਉਹ ਆਪਣਾ ਦੇਖ ਰੇਖ ਕਰ ਰਹੇ ਨੇ ਸਾਰੇ। ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਜਾਂ ਜ਼ਿੰਮੇਵਾਰੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ ਅਤੇ ਉਹ ਨਗਰ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਕਾਰਜ ਚੱਲਦੇ ਨੇ ਅਤੇ ਮਹਾਂਪੁਰਸ਼ ਕਾਰ ਸੇਵਾ ਕਰਵਾ ਰਹੇ ਹੈ। ਅਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਆਪ ਜੀ ਦੇ ਚੈਨਲ ਦੇ ਦੁਆਰਾ ਵੀ, ਜਿੰਨੀਆਂ ਵੀ ਸੰਗਤਾਂ ਇਸ ਸਥਾਨ 'ਤੇ ਬਾਰੇ ਜਾਣੂ ਕਰਦੀ ਹੁੰਦੀਆਂ ਨੇ, ਉਹ ਉੱਥੇ ਪਹੁੰਚੋ, ਅਰਦਾਸ ਬੇਨਤੀ ਕਰੋ। ਸਤਿਗੁਰੂ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਐਸਾ ਇਹ ਪਵਿੱਤਰ ਸਥਾਨ ਹੈ ਜਿੱਥੋਂ ਕੋਈ ਅੱਜ ਤੱਕ ਖਾਲੀ ਨਹੀਂ ਗਿਆ। ਅਤੇ ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਇਹ ਸੇਵਾ ਕਰ ਰਹੇ ਹੋ। ਨਗਰ ਇਹ ਜਿਹੜਾ ਇਆਲੀ ਕਲਾਂ ਲੁਧਿਆਣੇ ਦੇ ਬਿਲਕੁਲ ਬੁੱਕਲ ਦੇ ਵਿੱਚ ਵਿੱਚ ਵਸਿਆ ਆ, ਫਿਰੋਜ਼ਪੁਰ ਰੋਡ 'ਤੇ ਸਥਿਤ ਆ ਅਤੇ 1 ਕਿਲੋਮੀਟਰ ਅੰਦਰ ਨੂੰ ਇਹ ਜਿਹੜਾ ਸਥਾਨ ਹੈ ਫਿਰੋਜ਼ਪੁਰ ਰੋਡ ਤੋਂ।